ਆਪਣੇ ਇੱਥੇ ਜੋ ਹੈ ਜੀ ਪਿਓਰ ਗੁੜ ਦਾ ਖੰਡ, ਮਤਲਬ ਗੁੜ ਜਿਹੜਾ ਹੈਗਾ ਆਪਣਾ, ਇਹ ਬਣਾਇਆ ਜਾਂਦਾ ਜੀ। ਕੋਈ ਕੈਮੀਕਲ ਨਹੀਂ, ਕੋਈ ਇਹ 'ਚ ਚੀਜ਼ਾਂ ਨਹੀਂ ਪਾਉਂਦੇ ਜੀ।
ਇੱਕ ਕੁਇੰਟਲ ਜਿਹੜਾ ਰਸ ਹੈ ਉਹ ਆਂਦਾ ਹੈ ਤੇ ਇਹਨੂੰ ਜਦ ਗਰਮ ਕੀਤਾ ਜਾਂਦਾ ਹੈ, ਗਰਮ ਹੁੰਦੇ ਹੁੰਦੇ ਇਹ ਕੇਵਲ ਜਿਹੜਾ ਰਸ ਹੈ ਥਿਕ ਮਟੀਰੀਅਲ ਬਣ ਕੇ ਅਠਾਰਾਂ ਸਤਾਰਾਂ ਤੋਂ ਅਠਾਰਾਂ ਕਿਲੋ ਰਹਿ ਜਾਂਦਾ ਹੈ।
ਇਹ ਪਿਓਰ ਗੁੜ ਆ। ਚਾਹੇ ਸ਼ੂਗਰ ਦਾ ਮਰੀਜ਼ ਗੁੜ ਖਾਵੇ, ਚਾਹੇ ਸ਼ੂਗਰ ਦਾ ਮਰੀਜ਼ ਇਹ ਚਾਹ ਪੀਵੇ, ਯਾਨੀ ਸੌ ਪਰਸੈਂਟ ਸ਼ੁੱਧ ਆਲਮਗੀਰ ਸਾਹਿਬ ਗੁੜ ਬਣਦਾ। ਹੁਣ ਤੇ ਚੀਨੀ ਆ ਗਈ, ਚੀਨੀ ਕਰਕੇ ਹੁਣ ਸ਼ੂਗਰ ਦਾ ਮਰੀਜ਼ ਦੇਖ ਲਓ ਕਿੰਨੇ ਆ, ਪਚੱਤਰ ਪਰਸੈਂਟ।
ਪਹਿਲਾਂ ਤਾਂ ਲੋਕਾਂ ਨੂੰ ਸ਼ੂਗਰ ਵੀ ਬੜੀ ਘੱਟ ਹੁੰਦੀ ਸੀ।
ਹੁੰਦਾ ਹੀ ਨਹੀਂ ਸੀ। ਦੇਸੀ ਗੁੜ ਖਾਣ ਦੇ ਨਾਲ ਇੱਕ ਤਾਂ ਆਪਣਾ ਗੈਸ ਨਹੀਂ ਬਣਦਾ ਪੇਟ ਦੇ ਵਿੱਚ, ਇੱਕ ਇਹਦੇ ਨਾਲ ਖੂਨ ਬਣਦਾ। ਜੇ ਚਾਹੇ ਜਿੰਨਾ ਮਰਜ਼ੀ ਰੋਟੀ ਖਾ ਲਈ, ਉੱਪਰੋਂ ਗੁੜ ਦੀ ਡਲੀ ਖਾ ਲਈ, ਉਹ ਸਾਰਾ ਰੋਟੀ ਹਜਮ ਕਰ ਦਿੰਦਾ।
ਬਟ ਇਹਨਾਂ ਦੇ ਬਣਨ ਦਾ ਪ੍ਰੋਸੈਸ ਕੀ ਹੈ, ਉਹ ਤੁਹਾਨੂੰ ਅੱਜ ਦਿਖਾਉਣ ਲਈ ਮੈਂ ਲੈ ਕੇ ਆਇਆ Ludhiana ਦੇ ਆਲਮਗੀਰ ਸਾਹਿਬ।
ਇਹ ਸ਼ੂਗਰ ਵਾਸਤੇ, ਖਾਂਸੀ ਵਾਸਤੇ, ਜੋੜ ਦਰਦ, ਟੂਹੀ ਦਰਦ, ਸੱਟ ਸੁੱਟ ਲੱਗਿਆ ਹੋਵੇ, ਰੇਸ਼ਾ ਹੋਵੇ, ਬਲਗਮ ਹੋਵੇ, ਕਈ ਬਿਮਾਰੀ ਦੇ ਵਾਸਤੇ ਹਲਦੀ ਵਾਲਾ ਗੁੜ ਤੇ ਸੌਂਫ ਜਮੈਣ ਵਾਲਾ ਗੁੜ, ਇੱਕ ਪਲੇਨ ਗੁੜ, ਇੱਕ ਗਾਜਰ ਵਾਲਾ ਗੁੜ, ਦੇਸੀ ਘਿਓ 'ਚ ਤਿਆਰ ਆ ਗਾਜਰ ਵਾਲਾ ਗੁੜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਘਰਾਂ ਵਿੱਚ ਆਮ ਜਿਹੜੀ ਗੁੜ ਤੇ ਸ਼ੱਕਰ ਦੀ ਵਰਤੋਂ ਹੁੰਦੀ ਹੈ, ਬਟ ਇਹਨਾਂ ਦੇ ਬਣਨ ਦਾ ਪ੍ਰੋਸੈਸ ਕੀ ਹੈ, ਉਹ ਤੁਹਾਨੂੰ ਅੱਜ ਦਿਖਾਉਣ ਲਈ ਮੈਂ ਲੈ ਕੇ ਆਇਆ Ludhiana ਦੇ ਆਲਮਗੀਰ ਸਾਹਿਬ, ਜਿੱਥੇ ਕਲਾੜੀ ਚੱਲਦੀ ਪਈ ਹੈ ਤੇ ਗੰਨੇ ਦੇ ਜਿਹੜਾ ਜੂਸ ਹੈ, ਜੂਸ ਤੋਂ ਗੁੜ ਬਣਨ ਦਾ ਪ੍ਰੋਸੈਸ ਹੈ ਉਹ ਪੂਰਾ ਤੁਹਾਨੂੰ ਮੈਂ ਦਿਖਾਊਂਗਾ। ਆਓ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਵੀ ਨਸ਼ਨ ਕਰਾਉਂਦੇ ਆ ਤਸਵੀਰਾਂ ਕਿ ਗੁੜ ਬਣਦਾ ਕਿਵੇਂ ਹੈ। ਤਾਂ ਆਓ ਮੇਰੇ ਨਾਲ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਗੰਨੇ ਦੀ ਫਸਲ ਹੈ ਤੇ ਦੂਜੇ ਪਾਸੇ ਕਲਾੜੀ ਚੱਲਦੀ ਪਈ ਹੈ, ਜਿਸ ਵਿੱਚ ਇੱਕ ਇੱਕ ਕਰਕੇ ਜਿਹੜੇ ਗੰਨੇ ਕਲਾੜੀ ਦੇ ਵਿੱਚ ਜਾ ਰਹੇ ਨੇ ਤੇ ਜੂਸ ਜਿਹੜਾ ਹੈ ਉਹ ਇੱਕ ਭਾਂਡੇ ਦੇ ਵਿੱਚ ਇਕੱਠਾ ਹੋ ਕੇ ਪਾਈਪ ਦੇ ਰਾਹੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਤੁਹਾਨੂੰ ਦਿਖਾਣ, ਇਹ ਪਾਈਪ ਦੇ ਰਾਹੀਂ ਰਾਹੀਂ ਜਿਹੜਾ ਜੂਸ ਹੈ ਉਹ ਇੱਕ ਵੱਡੇ ਜਿਹੇ ਭਾਂਡੇ ਦੇ ਵਿੱਚ ਇਕੱਠਾ ਹੋ ਰਿਹਾ ਹੈ ਤੇ ਜੂਸ ਜਿਹੜਾ ਵੇਸਟ ਮਟੀਰੀਅਲ ਹੈ ਉਹਨੂੰ ਕੱਢ ਦਿੱਤਾ ਜਾਂਦਾ ਹੈ ਤੇ ਜਿਹੜਾ ਵੇਸਟ ਹੈ ਉਹ ਕੱਢ ਕੇ ਬਾਹਰ ਸੁੱਟ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਇਹ ਜੂਸ ਹੈ ਉਹ ਇੱਕ ਜਿਹੜੀ ਭੱਠੀ ਜੀ ਚੱਲ ਰਹੀ ਹੈ, ਉਹ ਵੀ ਮੈਂ ਤੁਹਾਨੂੰ ਨਸ਼ਨ ਕਰਾਉਂਦਾ ਹਾਂ ਤਸਵੀਰਾਂ। ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਤੁਹਾਨੂੰ ਦਿਖਾਣ ਕਿ ਜਿਹੜਾ ਗੰਨੇ ਦਾ ਵੇਸਟ ਹੈ, ਜੂਸ ਕੱਢਣ ਤੋਂ ਬਾਅਦ ਜਿਹੜਾ ਵੇਸਟ ਬਚਦਾ ਹੈ, ਉਸ ਨਾਲ ਹੀ ਇਹ ਭੱਠੀ ਜਲਾਈ ਜਾ ਰਹੀ ਹੈ ਤੇ ਵੱਡਾ ਜਿਹਾ ਭਾਂਡਾ ਹੈ ਜਿਹੜਾ ਇਸ ਵਿੱਚ ਪਾਂ ਕੜਾਹ ਹੈ ਜਿਹੜਾ ਕੜਾ ਹਾਂ ਵੱਡੇ ਜਿਹੇ ਕੜਾਈ ਦੇ ਵਿੱਚ ਜਿਹੜਾ ਇਹ ਜੂਸ ਹੈ, ਜੂਸ ਗਰਮ ਹੋ ਰਿਹਾ ਹੈ ਤੇ ਗਰਮ ਹੁੰਦੇ ਸਾਰ ਇਹ ਗਰਮ ਹੁੰਦਾ ਹੁੰਦਾ ਇੰਨਾ ਥਿਕ ਹੋ ਜਾਊਗਾ। ਉਸ ਤੋਂ ਬਾਅਦ ਜਿਹੜੇ ਇਸ ਜੂਸ ਨੂੰ ਲੱਕੜ ਦੀ ਜਿਹੜੀ ਗੰਢ ਹੈ, ਗੰਢ ਦੇ ਵਿੱਚ ਇਹ ਜਿਹੜਾ ਥਿਕ ਮਟੀਰੀਅਲ ਹੈ ਲਿਆਉਣ ਤੋਂ ਬਾਅਦ ਇਸ ਦਾ ਜਿਹੜੀ ਇਹਦੀ ਕੜਾਈ ਕੀਤੀ ਜਾਊਗੀ। ਕੜਾਈ ਕਰਨ ਤੋਂ ਬਾਅਦ ਜਿਹੜਾ ਇਹ ਗੁੜ ਦਾ ਸ਼ੇਪ ਲੈ ਲੂਗਾ। ਤੇ ਗੱਲਬਾਤ ਕਰਨ ਲਈ ਭਾਜੀ ਸਾਡੇ ਨਾਲ ਮੌਜੂਦ ਨੇ, ਅੰਕਲ ਜੀ ਨਾਲ ਗੱਲਬਾਤ ਕਰਦੇ ਹਾਂ।
ਆ ਗੁੜ ਜੀ, ਆਪ ਜੀ ਜੋ ਦੇਖ ਰਹੇ ਹੋ ਜੀ, ਗੁੜ ਜੀ ਇੱਥੇ ਪਿਓਰ ਬਣਾਇਆ ਜਾਂਦਾ ਜੀ ਗੁੜ।
ਕਹਿੰਦੇ ਨੇ ਜਿਹੜੀ ਖੰਡ ਯੂਜ਼ ਹੁੰਦੀ ਹੈ ਘਰਾਂ ਦੇ ਵਿੱਚ, ਉਹ ਕਾਫੀ ਕੈਮੀਕਲ ਨਾਲ ਬਣ ਕੇ ਤਿਆਰ ਹੁੰਦੀ ਹੈ।
ਕੀ ਸਹੀ ਹੈ ਇਹ ਗੱਲ?
ਨਹੀਂ ਜੀ ਨਹੀਂ, ਇਹ ਆਪਣੇ ਇੱਥੇ ਖੰਡ ਖੁੰਡ ਦਾ ਕੋਈ ਮਤਲਬ ਨਹੀਂ ਜੀ। ਆਪਣੇ ਇੱਥੇ ਜੋ ਹੈ ਜੀ ਪਿਓਰ ਗੁੜ ਦਾ ਖੰਡ, ਮਤਲਬ ਗੁੜ ਜਿਹੜਾ ਹੈਗਾ ਆਪਣਾ, ਇਹ ਬਣਾਇਆ ਜਾਂਦਾ ਜੀ। ਕੋਈ ਕੈਮੀਕਲ ਨਹੀਂ, ਕੋਈ ਇਹ 'ਚ ਚੀਜ਼ਾਂ ਨਹੀਂ ਪਾਉਂਦੇ ਜੀ, ਤੇ ਇਸੇ ਕਰਕੇ ਰੇਟ ਮਹਿੰਗਾ ਹੈਗਾ ਜੀ। ਬਾਕੀ ਸਾਰੇ ਪਾਸੇ ਸਸਤਾ ਮੰਦਾ ਚੱਲੀ ਜਾਂਦਾ। ਇਸੇ ਕਰਕੇ ਸਾਡਾ ਘਲਾੜਾ ਜੀ, ਸਾਨੂੰ ਅੱਠ ਸਾਲ ਹੋ ਗਏ ਚਲਾਉਂਦਿਆਂ ਨੂੰ ਤੇ ਅਜੇ ਤੱਕ ਲਾਂਭਾ ਕੋਈ ਨਹੀਂ ਆਇਆ। ਤੇ ਸਾਡੇ ਗੁੜ ਜਿਹੜਾ ਹੈਗੇ ਨੇ ਬਾਹਰ ਵਿਦੇਸ਼ਾਂ 'ਚ ਵੀ ਜਾਂਦੇ ਨੇ ਜੀ, ਕੈਨੇਡਾ ਹੋ ਗਏ, ਇੰਗਲੈਂਡ ਹੋ ਗਏ ਜੀ, ਕਲਕੱਤਾ ਹੋ ਗਏ। ਜਿਹੜੇ ਆਪਣੇ ਭਾਈ ਬੰਦੀ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਦੇ ਬੱਚੇ ਪਰਿਵਾਰ ਰਹਿੰਦੇ ਨੇ, ਉਹ ਆਪ ਜੀ ਲੈ ਕੇ ਜਾਂਦੇ ਨੇ ਉੱਥੇ ਕੁਇੰਟਲ ਕੁਇੰਟਲ ਜੀ, ਪੰਜਾਹ ਪੰਜਾਹ ਕਿਲੋ ਲੈ ਕੇ ਜਾਂਦੇ ਜੀ। ਬਹੁਤ ਲੋਕ ਪਸੰਦ ਕਰਦੇ ਨੇ।
ਤੇ ਪੂਰਾ ਪ੍ਰੋਸੈਸ ਕੀ ਹੈ, ਉਹ ਦੱਸ ਸਕਦੇ ਹੋ ਤੁਸੀਂ ਸਾਡੇ ਦਰਸ਼ਕਾਂ ਨੂੰ?
ਆਹ ਦੇਖੋ ਗੰਨੇ ਦਾ ਰਸ ਨਾ, ਗੰਨੇ ਦਾ ਰਸ, ਗੰਨੇ ਦਾ ਰਸ ਤੇ ਗੁੜ ਬਣਦਾ। ਇਹ ਜਿਵੇਂ ਆਪਾਂ ਦੁੱਧ ਖੋਆ ਮਾਰਦੇ ਆ ਨਾ, ਦਸ ਕਿਲੋ ਦੁੱਧ ਨੂੰ ਕਿਲੋ ਖੋਆ ਬਚ ਜਾਂਦੇ, ਇਸ ਤਰ੍ਹਾਂ ਇਹ ਕੁੰਟਲ ਗੰਨੇ ਦਾ ਰਸ ਦੇ ਵਿੱਚ ਇਹ ਗੁੜ ਬਣਦਾ ਅਠਾਰਾਂ ਕਿਲੋ, ਸਤਾਰਾਂ ਕਿਲੋ।
ਮਤਲਬ ਸੌ ਕਿਲੋ ਜਿਹੜਾ ਰਸ ਹੈ ਉਸ ਨੂੰ ਕੱਢਿਆ ਜਾਂਦਾ ਹੈ ਤੇ ਉਸ ਸੌ ਕਿਲੋ ਰਸ ਦੇ ਨਾਲ ਕਿੰਨਾ ਕੁ ਬਣਦਾ ਹੈ ਗੁੜ?
ਹਾਂਜੀ, ਉਹ ਸਤਾਰਾਂ ਅਠਾਰਾਂ ਕਿਲੋ ਗੁੜ ਬਣਦਾ ਹੈ। ਤੇ ਸਤਾਰਾਂ ਅਠਾਰਾਂ ਕਿਲੋ ਇਹ ਪਿਓਰ ਗੁੜ ਆ। ਚਾਹੇ ਸ਼ੂਗਰ ਦਾ ਮਰੀਜ਼ ਗੁੜ ਖਾਵੇ, ਚਾਹੇ ਸ਼ੂਗਰ ਦਾ ਮਰੀਜ਼ ਇਹ ਚਾਹ ਪੀਵੇ, ਯਾਨੀ ਸੌ ਪਰਸੈਂਟ ਸ਼ੁੱਧ ਆਲਮਗੀਰ ਸਾਹਿਬ ਗੁੜ ਬਣਦਾ।
ਹੋਰ ਕੀ ਕੀ ਬੈਨੀਫਿਟਸ ਨੇ ਇਹਨਾਂ ਗੁੜ ਦੇ?
ਜੇ ਕੋਈ ਕਹਿ ਦੇਵੇ ਤੇ ਜੇ ਇੱਕ ਚਮਚਾ ਵੀ ਚੀਨੀ ਦਾ ਮਿਲਾਵਟ, ਉਹਨੂੰ ਪੰਜਾਹ ਹਜ਼ਾਰ ਰੁਪਇਆ ਅਸੀਂ ਇਨਾਮ ਦੇਵਾਂਗੇ।
ਜੇ ਬਾਬਾ ਜੀ ਗੱਲ ਕਰੀਏ, ਕੀ ਕੁਝ ਇਹਨਾਂ ਦੇ ਬੈਨੀਫਿਟਸ ਨੇ, ਕੀ ਕੁਝ ਇਹਨਾਂ ਦੇ ਫਾਇ- ਫਾਇਦੇਮੰਦ ਨੇ ਗੁੜ?
ਇਹ ਫਾਇਦਾ ਇਹ ਆ ਜੀ, ਗੁੜ ਖਾਣ ਦੇ, ਦੇਸੀ ਗੁੜ ਖਾਣ ਦੇ ਨਾਲ ਇੱਕ ਤਾਂ ਆਪਣਾ ਗੈਸ ਨਹੀਂ ਬਣਦਾ ਪੇਟ ਦੇ ਵਿੱਚ, ਇੱਕ ਇਹਦੇ ਨਾਲ ਖੂਨ ਬਣਦਾ। ਜੇ ਚਾਹੇ ਜਿੰਨਾ ਮਰਜ਼ੀ ਰੋਟੀ ਖਾ ਲਈ, ਉੱਪਰੋਂ ਗੁੜ ਦੀ ਡਲੀ ਖਾ ਲਈ, ਉਹ ਸਾਰਾ ਰੋਟੀ ਹਜਮ ਕਰ ਦਿੰਦਾ,
ਡਾਈਜੈਸ਼ਨ ਸਿਸਟਮ ਵੀ ਵਧੀਆ ਰੱਖਦਾ ਹੈ।
ਹਾਂਜੀ, ਤੇ ਸਭ ਤੋਂ ਵਧੀਆ ਫਾਇਦਾਕਾਰੀ ਚੀਜ਼ ਹੈ ਗੁੜ। ਆਪਣਾ ਪੁਰਾਣਾ ਬਜ਼ੁਰਗ ਜਿਹੜਾ ਸੀਗਾ ਪੰਜਾਬ ਦੇ ਵਿੱਚ, ਇਹ ਪਹਿਲੇ ਲੋਕ ਗੁੜ ਖਾਂਦੇ ਹੀ ਖਾਂਦੇ ਸੀ। ਰੋਟੀ ਤੋਂ ਬਾਅਦ ਗੁੜ ਖਾਣਾ ਤੇ ਚਾਹ ਪੀਣਾ, ਇਹਨਾਂ ਗੁੜ ਦੀ ਚਾਹ। ਹੁਣ ਤੇ ਚੀਨੀ ਆ ਗਈ, ਚੀਨੀ ਕਰਕੇ ਹੁਣ ਸ਼ੂਗਰ ਦਾ ਮਰੀਜ਼ ਦੇਖ ਲਓ ਕਿੰਨੇ ਆ, ਪਚੱਤਰ ਪਰਸੈਂਟ ਸ਼ੂਗਰ ਦਾ ਮਰੀਜ਼, ਸ਼ੂਗਰ ਦਾ ਮਰੀਜ਼
ਲੋਕਾਂ ਨੇ ਗੁੜ ਖਾਣਾ ਛੱਡਤਾ,
ਪਹਿਲਾਂ ਤਾਂ ਲੋਕਾਂ ਨੂੰ ਸ਼ੂਗਰ ਵੀ ਬੜੀ ਘੱਟ ਹੁੰਦੀ ਸੀ।
ਹੁੰਦਾ ਹੀ ਨਹੀਂ ਸੀ।
ਹੁੰਦਾ ਹੀ ਨਹੀਂ ਸੀ।
ਆ ਸਰਦਾਰ ਜੀ ਨਾਲ ਗੱਲ ਕਰੋ ਜੀ, ਪਹਿਲੇ ਹੈ ਹੀ ਨਹੀਂ ਸੀ ਸ਼ੂਗਰ ਦਾ ਮਰੀਜ਼। ਆ ਜਾਓ ਅੰਕਲ, ਮਾੜਾ ਜਿਹਾ ਗੱਲ ਕਰ ਲਓ।
ਆ ਜਾਓ ਤੁਸੀਂ ਵੀ।
ਤੇ ਹੋਰ ਕੋਈ ਇਹਨਾਂ ਗੁੜ ਦੇ ਫਾਇਦੇ?
ਫਾਇਦੇ ਬਹੁਤ ਹੈ ਜੀ। ਰੋਜ਼ ਜੇ ਗੁੜ ਖਾਊਗਾ ਤਾਂ ਹੀ। ਆਹ ਦੇਖੋ ਹਲਦੀ ਵਾਲਾ ਗੁੜ ਆਪਣੇ ਕੋਲ।
ਜੀ, ਹੋਰ ਕਿੰਨੇ ਤਰ੍ਹਾਂ ਦੇ ਗੁੜ ਨੇ?
ਹਲਦੀ ਇਹ ਸ਼ੂਗਰ ਵਾਸਤੇ, ਖਾਂਸੀ ਵਾਸਤੇ, ਜੋੜ ਦਰਦ, ਟੂਹੀ ਦਰਦ, ਸੱਟ ਸੁੱਟ ਲੱਗਿਆ ਹੋਵੇ, ਰੇਸ਼ਾ ਹੋਵੇ, ਬਲਗਮ ਹੋਵੇ, ਕਈ ਬਿਮਾਰੀ ਦੇ ਵਾਸਤੇ ਹਲਦੀ ਵਾਲਾ ਗੁੜ ਹੈ।
ਜੀ।
ਤੇ ਸੌਂਫ ਜਮੈਣ ਵਾਲਾ ਗੁੜ, ਇੱਕ ਪਲੇਨ ਗੁੜ, ਇੱਕ ਗਾਜਰ ਵਾਲਾ ਗੁੜ, ਦੇਸੀ ਘਿਓ 'ਚ ਤਿਆਰ ਆ ਗਾਜਰ ਵਾਲਾ ਗੁੜ।
ਜੀ।
ਹਾਂਜੀ, ਇੱਕ ਪਲੇਨ ਗੁੜ ਆ, ਉਹਦਾ ਚਾਹ ਬਣਾ ਲਓ, ਊਂ ਖਾ ਲਓ। ਆ ਕੱਪੜਾ ਪਾ ਦਿਓ।
ਤੇ ਇਹ ਜਿਹੜੀ ਫਸਲ ਹੈ ਗੰਨੇ ਦੀ, ਇਹ ਕਿੱਥੋਂ ਦੀ ਫਸਲ ਹੈ? ਪੰਜਾਬ ਦੀ ਹੈ ਜਾਂ ਹੋਰ ਰਾਜਾਂ ਤੋਂ ਤੁਹਾਨੂੰ ਮੰਗਾਉਣੀ ਪੈਂਦੀ ਹੈ ਫਸਲ?
ਇਹ ਅਸੀਂ ਮੰਗਵਾਉਣਾ ਜੀ ਯੂਪੀ ਤੋਂ ਗੰਨਾ।
ਜੀ।
ਯੂਪੀ ਤੋਂ ਗੰਨਾ ਵਧੀਆ ਹੁੰਦਾ, ਕਾਣਾ ਨਹੀਂ ਹੁੰਦਾ। ਇੱਕ ਉਹ ਜਿਹੜਾ ਚੂਹੇ ਚਾਹੇ ਦਾ ਟੁੱਕ ਹੁੰਦੇ, ਉਹ ਨਹੀਂ ਹੁੰਦੇ।
ਤੇ ਅ, ਪੰਜਾਬ ਵਿੱਚ ਖੇਤੀ ਨਹੀਂ ਹੁੰਦੀ ਗੰਨਿਆਂ ਦੀ?
ਖੇਤੀ ਤਾਂ ਬਹੁਤ ਹੁੰਦੇ ਆ, ਲੇਕਿਨ ਸਾਂਭਦੇ ਨਹੀਂ ਗੰਨੇ ਦਾ, ਸਾਂਭ ਸੰਭਾਲ ਨਹੀਂ ਹੈਗੇ।
ਜੀ। ਅੱਛਾ, ਸਾਂਭ ਸੰਭਾਲ ਹੈ ਨਹੀਂ।
ਜਿਵੇਂ ਹੁਣ ਬੀਜਦਾ ਛੱਡਤਾ ਇਹਨੂੰ, ਆਹ ਦੇਖੋ ਚੌਦਾਂ ਚੌਦਾਂ ਫੁੱਟ ਦਾ ਗੰਨਾ
ਜੀ। ਜੀ।
ਤੇ ਪੂਰਾ ਸਿੱਧਾ ਖੜਾ। ਜੇ ਹੁਣ ਇੱਥੇ ਤੇ ਗੰਨਾ ਹੋਵੇ ਟੇਢਾ ਵਿੰਗਾ।
ਤੇ ਜਿਹੜੇ ਕਿਸਾਨ ਸਾਨੂੰ ਦੇਖ ਰਹੇ ਨੇ, ਆਪਣੇ ਅ, ਪੰਜਾਬ ਦੇ ਫਾਰਮਰਸ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਆਹੀ ਦੇਣਾ ਚਾਹੁੰਦਾ ਜੀ, ਗੰਨੇ ਬੀਜਣ, ਗੰਨੇ ਦਾ ਵਧੀਆ ਤਰੀਕੇ ਨਾਲ ਸੇਵਾ ਕਰਨ, ਤਾਂ ਹੀ ਦੋ ਪੈਸੇ ਮਿਲੂਗਾ।
ਜੀ।
ਜੇ ਹੁਣ ਅਸੀਂ ਛੇ ਸੱਤ ਸੌ ਨੂੰ ਉੱਧਰੋਂ ਖਰੀਦ ਕੇ ਲੈ ਕੇ ਆਉਣਾ, ਜੇ ਇੱਥੇ ਮੈਨੂੰ ਮਿਲ ਜਾਵੇ ਛੇ ਸੌ ਸੱਤ ਸੌ ਨੂੰ, ਤਾਂ ਉੱਧਰੋਂ ਯੂਪੀ ਤੋਂ ਜ਼ਰੂਰੀ ਲੈ ਕੇ ਆਉਣਾ,
ਜੀ। ਅੱਛਾ।
ਠੀਕ ਨਹੀਂ?
ਤੇ ਇੱਕ ਗੁੜ ਮੈਂ ਦੇਖ ਰਿਹਾ ਗਿਰੀਆਂ ਪਈ ਅ, ਗਿਰੀਆਂ ਵੀ ਪਾਈਆਂ ਹੋਈਆਂ ਨੇ ਗੁੜ ਦੇ ਵਿੱਚ।
ਇਹ ਸੌਂਫ, ਜਮੈਣ, ਮੂੰਗਫਲੀ, ਨਾਰੀਅਲ, ਸੁੰਡ, ਤਿਲ, ਇਹ ਸਵਾਦ ਵਾਸਤੇ ਹੈ।
ਜੀ।
ਜੇ ਸਾਰਾ ਆਈਟਮ ਪਾ ਕੇ ਇਹਦੇ ਵਿੱਚ ਦੇਸੀ ਘਿਓ ਪਾ ਲਓ, ਜਿੰਨੇ ਆਈਟਮ ਪਾ ਲਓ ਇਹਦੇ 'ਚ ਉਨੇ ਵਧੀਆ।
ਤੇ
ਖਾ ਕੇ ਦੇਖੋ, ਇੰਨੇ ਸ਼ਹਿਦ ਵਰਗਾ।
ਤੇ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਦੇਣਾ ਚਾਹੁੰਦਾ ਆਹੀ, ਜੇ ਆਲਮਗੀਰ ਸਾਹਿਬ ਆਵੇ, ਵਧੀਆ ਗੁੜ ਜੇ ਲੈਣਾ ਸੌ ਪਰਸੈਂਟ ਸ਼ੁੱਧ, ਤੇ ਇੱਥੇ ਆਲਮਗੀਰ ਮੰਜੀ ਸਾਹਿਬ, ਆਲਮਗੀਰ ਗੁਰਦੁਆਰਾ ਆ ਕੇ ਇੱਥੇ ਗੁਰਦੁਆਰਾ ਸਾਹਿਬ ਤੋਂ ਇੱਥੇ ਗੁੜ ਖਰੀਦ ਸਕਦਾ ਜੀ। ਗੁਰਦੁਆਰਾ ਸਾਹਿਬ ਤੋਂ ਬਾਹਰ ਲੱਗਿਆ ਹੋਇਆ ਕਲਾਰੀ ਰਾਮ ਸਿੰਘ ਦਾ, ਇੱਥੇ ਗੁੜ ਸ਼ੱਕਰ ਜਿਨ੍ਹਾਂ ਨੂੰ ਲੋੜ ਆ ਵਧੀਆ ਚੀਜ਼ ਖਾਣਾ, ਤੇ ਇੱਥੇ ਆਲਮਗੀਰ ਸਾਹਿਬ ਆਵੇ।
ਤੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਰਸ ਸੀਗਾ ਉਹ ਕਿਤੇ ਨਾ ਕਿਤੇ ਥਿਕ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੇਕ ਹੈ ਉਹ ਦਿਖ ਰਿਹਾ ਵਾ, ਸੇਕ ਆਉਂਦਾ ਹੋਇਆ ਨਜ਼ਰ ਆ ਰਿਹਾ। ਇਸ ਤੋਂ ਬਾਅਦ ਇਸ ਰਸ ਨੂੰ ਜਿਹੜਾ ਥਿਕ ਹੋ ਚੁੱਕਿਆ, ਹੁਣ ਇਸ ਨੂੰ ਅ, ਜਿਹੜਾ ਇਹ ਗੰਢ ਹੈ, ਗੰਢ ਦੇ ਵਿੱਚ ਰੱਖਿਆ ਜਾਊਗਾ। ਇਹ ਜਿਹੜੇ ਕੜਾਹ ਹੈ, ਇਸ ਵਿੱਚ ਇੱਕ ਕੁਇੰਟਲ ਜਿਹੜਾ ਰਸ ਹੈ ਉਹ ਆਉਂਦਾ ਹੈ ਤੇ ਇਹਨੂੰ ਅ, ਜਦ ਗਰਮ ਕੀਤਾ ਜਾਂਦਾ ਹੈ, ਗਰਮ ਹੁੰਦੇ ਹੁੰਦੇ ਇਹ ਕੇਵਲ ਜਿਹੜਾ ਰਸ ਹੈ ਥਿਕ ਮਟੀਰੀਅਲ ਬਣ ਕੇ ਅਠਾਰਾਂ ਸਤਾਰਾਂ ਤੋਂ ਅਠਾਰਾਂ ਕਿਲੋ ਰਹਿ ਜਾਂਦਾ ਹੈ। ਇਸ ਤੋਂ ਬਾਅਦ ਇਸ ਗੰਢ ਵਿੱਚ ਲਿਆ ਕੇ ਇਹਨੂੰ ਇਹਦੀ ਕਟਾਈ ਕੀ ਕੀਤੀ ਜਾਂਦੀ ਹੈ। ਕਟਾਈ ਕਰਨ ਤੋਂ ਬਾਅਦ ਜਿਹੜਾ ਇਹ ਰਸ ਹੈ ਉਹ ਗੁੜ ਦਾ ਸ਼ੇਪ ਲੈ ਕੇ ਸਾਡੇ ਘਰਾਂ ਵਿੱਚ ਪਹੁੰਚਦਾ ਹੈ। ਸ਼ੱਕਰ ਇਸ ਦਾ ਸ਼ੱਕ ਸ਼ੱਕਰ ਵੀ ਬਣੂਗਾ, ਉਸ ਤੋਂ ਬਾਅਦ ਜਿੰਨਾ ਇਸ ਦਾ ਗੁੜ ਵੀ ਬਣ ਕੇ ਤਿਆਰ ਹੋਊਗਾ। ਅਤੇ ਕਾਫੀ ਤਰ੍ਹਾਂ ਦੇ ਗੁੜ ਵੀ ਇਹਨਾਂ ਕੋਲ ਮੌਜੂਦ ਨੇ। ਅ, ਹਲਦੀ ਵਾਲਾ ਗੁੜ ਹੈ ਅਤੇ ਸੌਂਫ ਵਾਲਾ ਗੁੜ ਹੈ ਅਤੇ ਗਿਰੀਆਂ ਵਾਲਾ ਵੀ ਗੁੜ ਹੈ। ਅਤੇ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਦ- ਜ਼ਰੂਰ ਦੱਸਿਓ ਅਤੇ ਇੱਦਾਂ ਹੀ ਦੇਖਦੇ ਰਹੋ Ludhiana Live. ਮੈਂ ਕੈਮਰਾ ਪਰਸਨ ਦੀਪਕ ਦੇ ਨਾਲ ਅਮਿਤ।